ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਜ਼ਰੂਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੀਰੋ, ਜਦੋਂ ਦਾ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਉੱਥੇ ਨਿਰਦੋਸ਼ ਲੋਕਾਂ ਦਾ ਕਤਲ ਕੀਤਾ ਤੇ ਉਸ ਦਿਨ ਤੋਂ ਬਾਅਦ ਸਾਰੇ ਦੇਸ਼ ਵਿੱਚ ਹੀ ਨਹੀਂ ਬਲਕਿ ਪੂਰੇ ਵਰਲਡ ਦੇ ਵਿੱਚ ਹੀ ਇਸ ਜਿਹੜੀ ਘਿਨਾਉਣੀ ਘਟਨਾ ਦੀ ਨਿੰਦਾ ਹੋ ਰਹੀ ਸੀ ਅਤੇ ਭਾਰਤ ਸਰਕਾਰ ਤੇ ਪ੍ਰੈਸ਼ਰ ਵੱਧ ਰਿਹਾ ਸੀ ਕਿ ਇਹਦਾ ਜਿਹੜਾ ਅੱਤਵਾਦੀਆਂ ਤੋਂ ਬਦਲਾ ਲਿਆ ਜਾਵੇ। ਸੋ ਸਰਕਾਰ ਨੇ ਆਪਣੇ ਤੌਰ ਤੇ ਜੋ ਆਪਰੇਸ਼ਨ ਸਿੰਦੂਰ ਕੀਤਾ ਤੇ ਉਸ ਦਿਨ ਤੋਂ ਲੈ ਕੇ ਤੇ ਜਿੰਨੇ ਦਿਨ ਪਾਕਿਸਤਾਨ ਦੇ ਨਾਲ ਜੰਗ ਵਾਲਾ ਮਾਹੌਲ ਬਣਿਆ ਰਿਹਾ, ਜੋ ਵੀ ਕੁਝ ਹੋਇਆ ਤੁਹਾਨੂੰ ਸਭ ਨੂੰ ਪਤਾ ਹੈ। ਸੋ ਇਹਦੇ ਵਿੱਚ ਹਰੇਕ ਬੰਦੇ ਨੂੰ ਇਹ ਸੀ ਵੀ ਇਹ ਜਿਹੜਾ ਵਿਰੋਧ ਹੈ ਉਹ ਅੱਤਵਾਦੀਆਂ ਦਾ ਸਾਡੇ ਦੇਸ਼ ਵੱਲੋਂ ਕੀਤਾ ਜਾ ਰਿਹਾ ਤੇ ਪਾਕਿਸਤਾਨ ਦੀ ਇਸ ਕਰਕੇ ਨਿੰਦਾ ਕੀਤੀ ਜਾ ਰਹੀ ਹੈ ਕਿਉਂਕਿ ਉਹ ਜਿਹੜਾ ਉੱਥੋਂ ਦਾ ਪ੍ਰਸ਼ਾਸਨ, ਉੱਥੋਂ ਦੀ ਫੌਜ ਹੈ, ਉਹ ਉਹਨਾਂ ਨੂੰ ਪਨਾਹ ਦੇ ਰਹੇ ਨੇ। ਗੱਲ ਇੰਨੀ ਸੀ। ਸੋ ਉਹਦੇ ਵਿੱਚ ਦੋਨਾਂ ਦੇਸ਼ਾਂ ਦੀ ਜੰਗ ਲੱਗਣ ਦੇ ਆਸਾਰ ਬਣ ਗਏ ਔਰ ਬੜਾ ਲੋਕਾਂ ਨੂੰ ਫਿਕਰ ਪੈ ਗਿਆ ਵੀ ਨਹੀਂ, ਜੇ ਜੰਗ ਲੱਗੀ ਤਾਂ ਦੋਨੇ ਪਾਸੇ ਜਿਹੜੇ ਬੇਗੁਨਾਹ ਲੋਕ ਮਾਰੇ ਜਾਣਗੇ। ਖਾਸ ਕਰਕੇ ਪੰਜਾਬ ਏਰੀਏ ਦੇ ਬਹੁਤ ਜ਼ਿਆਦਾ ਲੋਕਾਂ ਦੇ ਅੰਦਰ ਇਹ ਡਰ ਬੈਠ ਗਿਆ ਕਿ ਜਿਹੜਾ ਨੁਕਸਾਨ ਪੰਜਾਬ ਦਾ ਬਹੁਤ ਜ਼ਿਆਦਾ ਹੋਏਗਾ, ਪਹਿਲਾਂ ਦੀਆਂ ਜੰਗਾਂ ਵਿੱਚ ਵੀ ਹੋਇਆ। ਸੋ ਸਾਰੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਚਾਹੁੰਦੇ ਸਨ ਕਿ ਇਹ ਜਿਹੜਾ ਹਾਲਾਤ ਜੰਗ ਵਰਗੇ ਬਣਦੇ ਜਾ ਰਹੇ ਨੇ, ਰੁਕਣੇ ਚਾਹੀਦੇ ਨੇ। ਸੋ ਚਲੋ ਜੋ ਵੀ ਹੋਇਆ, ਸਰਕਾਰਾਂ ਨੇ ਕਿਵੇਂ ਵੀ ਉਹ ਕੀਤਾ, ਉਹ ਜੰਗ ਬੰਦ ਕਰਨ ਦਾ ਐਲਾਨ ਹੋਇਆ, ਸ਼ਾਂਤੀ ਹੋਈ, ਲੋਕਾਂ ਨੇ ਸੁੱਖ ਦਾ ਸਾਹ ਲਿਆ ਤੇ ਜਿਹੜੀ ਲੋਕਾਂ ਦੀ ਜ਼ਿੰਦਗੀ ਆ ਉਹ ਦੁਬਾਰਾ ਪਟੜੀ ਤੇ ਆਉਣ ਲੱਗੀ। ਸੋ ਇਹਦੇ ਦੌਰਾਨ ਜੋ ਘਟਨਾ ਹੋਈ, ਸੋਸ਼ਲ ਮੀਡੀਆ ਜਾਂ ਜਿੰਨੇ ਵੀ ਟੀਵੀ ਚੈਨਲ ਨੇ, ਯੂਟਿਊਬ ਚੈਨਲ ਨੇ, ਉਹਨਾਂ ਦੇ ਵੱਲੋਂ ਜੋ ਕੁਝ ਕੀਤਾ ਗਿਆ, ਜਿਵੇਂ ਪੰਜਾਬੀ ਦਾ ਇੱਕ ਅਖਾਣ ਹੈ, ਕਹਾਵਤ ਹੈ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਸੇ ਤਰ੍ਹਾਂ ਕਈਆਂ ਨੂੰ ਤਾਂ ਚਾਅ ਚੜ੍ਹ ਗਿਆ ਸੀ, ਜਿਨ੍ਹਾਂ ਦੇ ਚੈਨਲਾਂ ਨੂੰ ਕੋਈ ਵੇਖਦਾ ਨਹੀਂ ਸੀ, ਉਹਨਾਂ ਨੇ ਫੇਕ ਵੀਡੀਓ ਬਣਾ ਬਣਾ ਕੇ ਤੇ ਉਹ ਆਪਣੇ ਚੈਨਲਾਂ ਦੀ ਮਸ਼ਹੂਰੀ ਕਰ ਲਈ। ਹੋ ਸਕਦਾ ਉਹਨਾਂ ਦੇ ਲੱਖਾਂ ਕਰੋੜਾਂ ਮਿਲੀਅਨ ਵਿਊ ਬਣੇ ਹੋਣਗੇ, ਉਹਨਾਂ ਨੇ ਪੈਸਾ ਵੀ ਕਮਾਇਆ ਹੋਏਗਾ। ਤੁਹਾਨੂੰ ਸਭ ਨੂੰ ਪਤਾ ਕਿ ਜਿਹੜੇ ਨੈਸ਼ਨਲ ਚੈਨਲ ਨੇ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਫੇਕ ਖਬਰਾਂ ਬਣਾਈਆਂ ਕਿ ਜਿਹੜੀ ਹਿੰਦੁਸਤਾਨ ਦੀ ਫੌਜ ਨੇ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਕਰਾਚੀ ਤੇ ਕਬਜ਼ਾ ਕਰ ਲਿਆ, ਫੌਜ ਨੂੰ ਆਪਣੇ ਕਾਬੂ 'ਚ ਕਰ ਲਿਆ, ਪਾਕਿਸਤਾਨ ਜਿਹੜਾ 24 ਘੰਟਿਆਂ 'ਚ ਪੂਰਾ ਦੁਨੀਆ ਦੇ ਨਕਸ਼ੇ ਤੋਂ ਖਤਮ ਹੋ ਜਾਏਗਾ। ਬੜੇ ਚੈਨਲਾਂ ਵਾਲੇ ਨੇ ਖਬਰਾਂ ਚਲਾਈਆਂ ਔਰ ਹਰ ਸਮੇਂ ਚੱਲਦੀਆਂ ਵੀ ਰਹੀਆਂ। ਉਹ ਤੋਂ ਬਾਅਦ ਵੀ ਨਹੀਂ ਰੁਕੀਆਂ, ਅਜੇ ਤੱਕ ਵੀ ਚੱਲ ਰਹੀਆਂ ਨੇ, ਕਿਉਂਕਿ ਕਈ ਲੋਕਾਂ ਨੂੰ ਵਗਦੀ ਗੰਗਾ 'ਚ ਹੱਥ ਧੋਣ ਦਾ ਜਿਹੜਾ ਉਹ ਸ਼ੌਂਕ ਪੈ ਜਾਂਦਾ। ਉਹਨਾਂ ਨੂੰ ਨਹੀਂ ਮਤਲਬ ਹੁੰਦਾ ਇਹਦੇ ਨਾਲ ਕਿਸੇ ਦਾ ਨੁਕਸਾਨ ਹੋਣਾ ਜਾਂ ਫਾਇਦਾ ਹੋਣਾ। ਬਸ ਉਹਨਾਂ ਨੂੰ ਇਹ ਹੁੰਦਾ ਵੀ ਜੋ ਹਕੂਮਤ, ਜੋ ਪਾਰਟੀ ਕਰ ਰਹੀ ਹੈ, ਅਸੀਂ ਉਹਦੇ ਹੱਕ ਵਿੱਚ ਭੁਗਤ ਕੇ ਤੇ ਆਪਣੇ ਆਪ ਨੂੰ ਚੰਗੇ ਸਾਬਤ ਕਰਨਾ ਤਾਂ ਕਿ ਕੱਲ੍ਹ ਨੂੰ ਸਾਨੂੰ ਕੋਈ ਲੋੜ ਪਵੇ ਤਾਂ ਉਹ ਜਿਹੜੀ ਸਰਕਾਰ ਹੈ, ਜਿਹੜੀ ਪਾਰਟੀ ਹੈ, ਉਹ ਸਾਡੇ ਨਾਲ ਖੜ੍ਹ ਜਾਵੇ। ਪਰ ਮੈਂ ਜਿਹੜੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਵਿੱਚ ਜਿਹੜਾ ਸਰਕਾਰ ਦਾ ਇੱਕ ਜ਼ੋਰ ਇਹ ਲੱਗਿਆ ਸੀ ਕਿ ਅਸੀਂ ਅੱਤਵਾਦੀਆਂ ਦੇ ਜਿਹੜੇ ਕੈਂਪ ਖਤਮ ਕਰਨੇ ਨੇ, ਜਿੱਥੋਂ ਪਨਪਦੇ ਨੇ, ਜਿੱਥੇ ਉਹ ਟ੍ਰੇਨਿੰਗ ਲੈਂਦੇ ਨੇ, ਤੇ ਦੂਜਾ ਅਸੀਂ ਉੱਥੋਂ ਦੇ ਸਰਕਾਰ ਨੂੰ, ਫੌਜ ਨੂੰ ਸਬਕ ਸਿਖਾਉਣਾ ਜਿਹੜੇ ਅੱਤਵਾਦੀਆਂ ਦੀ ਸਪੋਰਟ ਕਰਦੇ ਨੇ ਜਾਂ ਆਪਣੇ ਦੇਸ਼ ਵਿੱਚ ਉਹਨਾਂ ਦਾ ਵਿਰੋਧ ਨਹੀਂ ਕਰਦੇ। ਤੇ ਤੀਜਾ, ਜਦੋਂ ਜੰਗ ਦੇ ਹਾਲਾਤ ਬਣੇ ਤਾਂ ਉਸ ਸਮੇਂ ਭਾਰਤ ਸਰਕਾਰ ਦਾ ਸਾਰਾ ਜ਼ੋਰ ਇਸ ਚੀਜ਼ ਤੇ ਲੱਗਿਆ ਸੀ, ਖਾਸ ਕਰਕੇ ਸਿਵਲ ਪ੍ਰਸ਼ਾਸਨ ਦਾ, ਕਿ ਆਮ ਲੋਕਾਂ ਦਾ ਨੁਕਸਾਨ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਔਰ ਉਹਦੇ ਵਾਸਤੇ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਬਲੈਕ ਆਊਟ ਔਰ ਸਾਇਰਨ ਵਾਸਤੇ ਜੋ ਕਾਰਵਾਈ ਜੋ ਕੀਤੀ ਗਈ, ਜੋ ਮੌਕ ਡਰਿਲ ਕੀਤੀ ਗਈ, ਪ੍ਰੈਕਟਿਸ ਕੀਤੀ ਗਈ, ਉਹਦੀ ਵੱਧ ਤੋਂ ਵੱਧ ਲੋਕਾਂ ਨੂੰ ਡੀਸੀ ਦੁਆਰਾ, ਜ਼ਿਲ੍ਹੇ ਦੇ ਤਹਿਸੀਲਾਂ ਦੇ ਐਸਡੀਐਮ ਦੁਆਰਾ, ਪੁਲਿਸ ਦੁਆਰਾ ਜਾਣਕਾਰੀ ਵੀ ਦਿੱਤੀ ਗਈ। ਸੋ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਭਾਰਤ ਦੇ ਕਈ ਰਾਜਾਂ ਦੇ ਜ਼ਿਲ੍ਹਿਆਂ ਦੇ ਵਿੱਚ ਉਹ ਸਾਬਕਾ ਸੈਨਿਕਾਂ ਨੇ ਨਿਭਾਇਆ। ਸੋ ਉਹਦੇ ਵਿੱਚ ਸੀਜ਼ਫਾਇਰ ਤੋਂ ਪਹਿਲਾਂ ਜਦੋਂ ਜੰਗ ਦੇ ਹਾਲਾਤ ਚੱਲ ਰਹੇ ਸਨ, ਉਦੋਂ ਵੀ ਬਹੁਤ ਸਾਰੇ ਲੈਟਰ ਘੁੰਮ ਰਹੇ ਸੀ ਸੋਸ਼ਲ ਮੀਡੀਆ ਤੇ, ਤੇ ਬਾਅਦ ਵਿੱਚ ਵੀ ਆਏ ਨੇ ਕਿ ਜਿਹੜਾ ਸਾਬਕਾ ਫੌਜੀਆਂ ਦੀ ਸਰਕਾਰ ਵੱਲੋਂ ਭਰਤੀ ਕੀਤੀ ਜਾ ਰਹੀ ਹੈ, ਇਹ ਜੰਗ ਦੇ ਵਿੱਚ ਅੱਗੇ ਮੋਰਚੇ ਤੇ ਜਾ ਕੇ ਲੜਨ ਦੇ ਲਈ, ਦੇਸ਼ ਦੀ ਫੌਜ ਦਾ ਸਾਥ ਦੇਣ ਦੇ ਲਈ, ਆਪਣੇ ਤਜਰਬੇ ਦਾ ਉੱਥੇ ਸਰਕਾਰ ਨੂੰ ਲਾਭ ਦੇਣ ਦੇ ਲਈ, ਸੋ ਉਹ ਸਾਬਕਾ ਫੌਜੀਆਂ ਦੀ ਭਰਤੀ ਕੀਤੀ ਜਾਣੀ ਹੈ। ਜਿਹੜੇ ਸਾਬਕਾ ਫੌਜੀ ਨਹੀਂ ਭਰਤੀ ਹੋਣਗੇ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ, ਪੈਨਸ਼ਨ ਬੰਦ ਹੋ ਜਾਏਗੀ। ਇਸ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਗਿਣਤੀ 'ਚ ਫੈਲੀਆਂ। ਸੋ ਇਹ ਮੈਨੂੰ ਵੀ ਬੜੇ ਫੋਨ ਵੀ ਆਏ, ਲੈਟਰ ਵੀ ਬੜੇ ਆਪਣੇ ਸਾਬਕਾ ਫੌਜੀ ਵੀਰਾਂ ਨੇ ਭੇਜੇ, ਆ ਜੀ ਇੱਕ ਲੈਟਰ ਆਇਆ, ਆਰਮੀ ਹੈੱਡਕੁਆਟਰ ਵੱਲੋਂ ਆਇਆ, ਇਹ ਗ੍ਰਹਿ ਮੰਤਰਾਲੇ ਵੱਲੋਂ ਆਇਆ, ਫੌਜੀਆਂ ਦੀ ਭਰਤੀ ਕੀਤੀ ਜਾ ਰਹੀ ਹੈ, ਇਹਦੇ ਵਿੱਚ ਸੱਚਾਈ ਆ ਜਾਂ ਇਹ ਅਫਵਾਹ ਹੈ? ਪਰ ਵੀਰੋ, ਚਲੋ ਜਿੰਨਾ ਕੁ ਮੈਨੂੰ ਤਜਰਬਾ, ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਸਾਰੀ ਗੱਲ ਦਾ ਪਤਾ ਹੈ। ਮੈਂ ਤੁਹਾਨੂੰ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਜਿੱਥੇ ਭਾਰਤ ਸਰਕਾਰ ਦਾ ਜ਼ੋਰ ਬਾਕੀ ਚੀਜ਼ਾਂ ਤੇ ਲੱਗਿਆ ਸੀ, ਉੱਥੇ ਉਹਨਾਂ ਦਾ ਇਹ ਲੱਗਿਆ ਸੀ ਕਿ ਜਿਹੜੇ ਸਿਵਲ ਦੇ ਵਿੱਚ ਆਮ ਲੋਕ ਨੇ, ਉਹਨਾਂ ਦਾ ਜਿਹੜਾ ਬਚਾਅ ਉਹ ਵੱਧ ਤੋਂ ਵੱਧ ਕਿਵੇਂ ਕੀਤਾ ਜਾਵੇ। ਜੇ ਜੰਗ ਦੇ ਹਾਲਾਤ ਅੱਗੇ ਜ਼ਿਆਦਾ ਖਰਾਬ ਹੁੰਦੇ ਨੇ ਤਾਂ ਸਿਵਲ ਦੇ ਵਿੱਚ ਲੋਕ ਆ ਜਿਹੜੇ ਉਹ ਹਕੂਮਤ ਦੇ ਖਿਲਾਫ, ਸਰਕਾਰ ਦੇ ਖਿਲਾਫ ਭੜਕਣ ਨਾ, ਵਿਦਰੋਹ ਨਾ ਕਰਨ, ਉਹਨਾਂ ਨੂੰ ਕਾਬੂ ਵਿੱਚ ਕੀਤਾ ਜਾ ਸਕੇ। ਹਸਪਤਾਲਾਂ ਦੇ ਵਿੱਚ ਅਗਰ ਜ਼ਖਮੀ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਹਸਪਤਾਲਾਂ ਦੇ ਲਈ ਰਸਤੇ ਜਿਹੜੇ ਉਹ ਖੋਲ੍ਹੇ ਜਾਣ, ਐਂਬੂਲੈਂਸਾਂ ਨੂੰ ਰਾਹ ਦਿੱਤਾ ਜਾਵੇ। ਉਹਨਾਂ ਨੂੰ ਸਰਕਾਰ ਨੂੰ ਵੱਡੀ ਗਿਣਤੀ ਵਿੱਚ ਵਲੰਟੀਅਰ ਚਾਹੀਦੇ ਹੁੰਦੇ ਨੇ, ਜਿਵੇਂ ਕੋਵਿਡ ਦੇ ਸਮੇਂ ਸਰਕਾਰ ਨੇ ਵਲੰਟੀਅਰ ਬਹੁਤ ਜ਼ਿਆਦਾ ਭਰਤੀ ਕੀਤੇ ਸਨ। ਸੋ ਇਸ ਤਰ੍ਹਾਂ ਦੇ ਜਿਹੜੇ ਲੈਟਰ ਜ਼ਰੂਰ ਗ੍ਰਹਿ ਮੰਤਰਾਲੇ ਤੋਂ, ਭਾਰਤ ਸਰਕਾਰ ਵੱਲੋਂ ਔਰ ਮਿਨਿਸਟਰੀ ਆਫ ਡਿਫੈਂਸ ਵੱਲੋਂ ਜਾਰੀ ਕੀਤੇ ਗਏ, ਜਿਹਦੇ ਵਿੱਚ ਉਹਨਾਂ ਨੇ ਲੋਕਲ ਜ਼ਿਲ੍ਹਾ ਪ੍ਰਸ਼ਾਸਨ ਨੂੰ, ਚਾਹੇ ਉਹਦੇ ਵਿੱਚ ਜ਼ਿਲ੍ਹਾ ਸੈਨਿਕ ਬੋਰਡ ਦੇ ਡਾਇਰੈਕਟਰ ਨੇ, ਚਾਹੇ ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਜਾਂ ਮੈਜਿਸਟ੍ਰੇਟ ਨੇ ਜਾਂ ਤਹਿਸੀਲਦਾਰ ਨੇ, ਉਹਨਾਂ ਨੂੰ ਸਾਬਕਾ ਫੌਜੀਆਂ ਦੇ ਨਾਲ ਸੰਬੰਧ ਰੱਖਣ ਦੇ ਲਈ, ਉਹਨਾਂ ਨੂੰ ਲੋੜ ਪੈਣ ਤੇ ਵਲੰਟੀਅਰ ਦੇ ਤੌਰ ਤੇ ਉਹਨਾਂ ਦੀ ਮਦਦ ਲੈਣ ਦੇ ਲਈ, ਉਹਨਾਂ ਦੀ ਸਹਾਇਤਾ ਲੈਣ ਦੇ ਲਈ ਇਹ ਲੈਟਰ ਜ਼ਰੂਰ ਜਾਰੀ ਕੀਤੇ ਗਏ। ਪਰ ਕਿਸੇ ਵੀ ਲੈਟਰ ਦੇ ਵਿੱਚ ਸਾਬਕਾ ਫੌਜੀਆਂ ਨੂੰ ਜ਼ਬਰਦਸਤੀ ਭਰਤੀ ਕਰਨ ਦਾ ਜਾਂ ਉਹਨਾਂ ਦੀ ਪੈਨਸ਼ਨ ਬੰਦ ਕਰਨ ਦਾ ਕੋਈ ਵੀ ਫਰਮਾਨ ਜਾਰੀ ਨਹੀਂ ਹੋਇਆ। ਇਹ ਕੋਈ ਵੀ ਸਾਬਕਾ ਫੌਜੀ ਵੀਰ ਨੂੰ ਇਸ ਤਰ੍ਹਾਂ ਦੀ ਕੋਈ ਟੈਨਸ਼ਨ ਲੈਣ ਦੀ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਬਸ ਗੱਲ ਸਿਰਫ ਇੰਨੀ ਹੈ ਕਿ ਜਿਹੜੇ ਸਾਬਕਾ ਫੌਜੀ ਵੀਰ ਜਿਨ੍ਹਾਂ ਦੀ ਉਮਰ 40 ਸਾਲ ਤੋਂ ਘੱਟ ਹੈ, ਜਿਹੜੇ ਫਿਜ਼ੀਕਲੀ ਤੰਦਰੁਸਤ ਨੇ, ਜਦੋਂ ਕਿਤੇ ਦੇਸ਼ ਦੇ ਵਿੱਚ ਐਸੇ ਹਾਲਾਤ ਬਣਦੇ ਨੇ ਤਾਂ ਸਿਵਲ ਪ੍ਰਸ਼ਾਸਨ ਵੱਲੋਂ, ਡਿਪਟੀ ਕਮਿਸ਼ਨਰ ਵੱਲੋਂ, ਮੈਜਿਸਟ੍ਰੇਟ ਵੱਲੋਂ, ਜ਼ਿਲ੍ਹਾ ਸੈਨਿਕ ਬੋਰਡ ਵੱਲੋਂ ਉਹਨਾਂ ਸਾਬਕਾ ਫੌਜੀ ਵੀਰਾਂ ਨੂੰ ਐਜ਼ ਏ ਵਲੰਟੀਅਰ ਭਰਤੀ ਕੀਤਾ ਜਾ ਸਕਦਾ ਹੈ, ਉਹ ਜਿਹੜਾ ਸਿਵਲ ਡਿਫੈਂਸ ਵਾਸਤੇ। ਇਸ ਤਰ੍ਹਾਂ ਦੇ ਲੈਟਰ ਜਾਰੀ ਜ਼ਰੂਰ ਹੋਏ ਨੇ। ਸੋ ਉਹਦੇ ਵਾਸਤੇ ਕੋਈ ਘਬਰਾਉਣ ਦੀ ਕਿਸੇ ਨੂੰ ਲੋੜ ਨਹੀਂ ਔਰ ਮੈਨੂੰ ਲੱਗਦਾ ਇਹਦੇ ਵਾਸਤੇ ਲੈਟਰ ਦੀ ਵੀ ਸਾਬਕਾ ਫੌਜੀ ਉਡੀਕ ਨਹੀਂ ਕਰਨਗੇ। ਜਦੋਂ ਵੀ ਉਹਨਾਂ ਨੂੰ ਕਦੇ ਲੱਗਦਾ ਹੈ ਕਿ ਸਾਡੀ ਲੋੜ ਹੈ, ਉਹ ਆਪਣੇ ਆਪ ਹੀ ਆਪਣੇ ਆਪ ਨੂੰ ਵਲੰਟੀਅਰ ਦੇ ਤੌਰ ਤੇ ਪੇਸ਼ ਕਰਦੇ ਨੇ। ਕੋਈ ਵੀ ਸਾਬਕਾ ਫੌਜੀ ਵੀਰ ਐਸਾ ਨਹੀਂ ਹੋਏਗਾ ਜਿਹਦੇ ਅੰਦਰ ਇਨਸਾਨੀਅਤ ਹੋਵੇ ਤੇ ਉਹਨੇ ਫੌਜ ਦੀ ਵਰਦੀ ਪਾਈ ਹੋਵੇ ਤੇ ਪੈਨਸ਼ਨ ਆਉਣ ਤੋਂ ਬਾਅਦ ਜੇ ਦੇਸ਼ ਤੇ ਭੀੜ ਪਵੇ ਤਾਂ ਉਹ ਆਪਣੇ ਆਪ ਨੂੰ ਅੱਗੇ ਵਲੰਟੀਅਰ ਨਾ ਕਰੇ। ਹਾਂ, ਬਸ਼ਰਤੇ ਕਿ ਉਹ ਸਰੀਰ ਤੌਰ ਤੇ ਤੰਦਰੁਸਤ ਹੋਵੇ, ਉਹ ਦੇਸ਼ ਵਿੱਚ ਹਾਜ਼ਰ ਹੋਵੇ, ਤਾਂ ਉਹਦੇ ਵਾਸਤੇ ਕੋਈ ਹਰਜ ਨਹੀਂ ਹੈ। ਪਰ ਜਿਹੜੇ ਲੈਟਰ, ਫੇਕ ਲੈਟਰ ਜਿਹੜੇ ਘੁੰਮ ਰਹੇ ਨੇ, ਜਿਹੜੀਆਂ ਵੀਡੀਓ YouTube ਤੇ ਘੁੰਮ ਰਹੀਆਂ ਸੀ ਕਿ ਨਹੀਂ ਤਾਂ ਪੈਨਸ਼ਨ ਬੰਦ ਹੋ ਜਾਏਗੀ, ਉਹ ਬਿਲਕੁਲ ਗਲਤ ਸਨ। ਇੱਕ ਲੈਟਰ ਮੇਰੇ ਕੋਲ ਬਹੁਤ ਸਾਰੇ ਆਏ, ਇੱਕ ਮੈਂ ਤੁਹਾਡੇ ਨਾਲ ਸਾਂਝਾ ਕਰਦਾ, ਤੁਸੀਂ ਵੇਖ ਰਹੇ ਹੋ ਆਪਣੀ ਸਕਰੀਨ ਤੇ। ਇਹ ਲੈਟਰ ਜਿਹੜਾ ਜਾਰੀ ਕੀਤਾ ਗਿਆ, ਇਹਦੇ ਵਿੱਚ ਸਿਰਫ ਇੰਨੀ ਗੱਲ ਕੀਤੀ ਗਈ ਕਿ ਜਿਹੜੇ ਸਾਬਕਾ ਫੌਜੀ ਨੇ ਉਹਨਾਂ ਨੂੰ ਵਲੰਟੀਅਰ ਦੇ ਤੌਰ ਤੇ ਜਿਹੜਾ ਇਨਰੋਲ ਕੀਤਾ ਜਾ ਸਕਦਾ ਜ਼ਰੂਰਤ ਪੈਣ ਤੇ। ਇਹ ਲੈਟਰ ਜਿਹੜਾ ਅਜੇ ਕੁਮਾਰ ਜੁਆਇੰਟ ਸੈਕਟਰੀ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਔਰ ਇਹ Government of India, Ministry of Defence, Department of Ex Serviceman Welfare, South Block, New Delhi ਵੱਲੋਂ 11 ਮਈ 2025 ਨੂੰ। ਇਹ ਜਿਹੜਾ ਸੀਜ਼ ਫਾਇਰ ਹੋਇਆ, ਉਸ ਤੋਂ ਅਗਲੇ ਦਿਨ ਜਿਹੜਾ ਲੈਟਰ ਜਾਰੀ ਹੋਇਆ। ਉਸ ਤੋਂ ਪਹਿਲਾਂ ਵੀ ਕਾਫੀ ਲੈਟਰ ਜਿਹੜੇ ਜਾਰੀ ਹੋਏ ਸਨ ਔਰ ਉਹਦੇ ਵਿੱਚ ਇਹੀ ਕਿਹਾ ਗਿਆ, ਸਾਬਕਾ ਫੌਜੀ ਵੀਰਾਂ ਦੀ ਜਿਹੜੀ ਐਜ਼ ਏ ਵਲੰਟੀਅਰ ਜਿਹੜਾ ਕੋਆਰਡੀਨੇਸ਼ਨ ਆ, ਜਿਹੜੇ ਗਰੁੱਪ ਬਣਾਏ ਜਾ ਰਹੇ ਨੇ, ਉਹਨਾਂ ਨੂੰ ਲਗਾਤਾਰ ਜਾਰੀ ਰੱਖਿਆ ਜਾਵੇ। ਜਦੋਂ ਆਪਾਂ ਵੀਰੋ ਫੌਜ ਵਿੱਚ ਨੌਕਰੀ ਕਰਦੇ ਆ ਤਾਂ ਫੌਜ ਦੀਆਂ ਯੂਨਿਟਾਂ ਵੱਲੋਂ ਆਪਣੇ ਰਿਸਪੌਂਸਿਬਿਲਟੀ ਏਰੀਆ ਦੇ ਵਿੱਚ ਲੋਕਾਂ ਨਾਲ ਸੰਬੰਧ ਰੱਖਣ ਦੇ ਲਈ ਉੱਥੇ ਜਿਹੜੇ ਹੈਲਪ ਗਰੁੱਪ ਬਣਾਏ ਜਾਂਦੇ ਨੇ, ਉਹਦੇ ਵਿੱਚ ਆਰਟੀਜੀਐਸਓ, ਸੂਬੇਦਾਰ ਮੇਜਰ, ਸੀਐਚਐਮ, 2IC ਸਾਹਿਬ, ਉਹ ਸਾਰੇ ਉਹਦੇ ਵਿੱਚ ਇੱਕ ਟੀਮ ਜਿਹੜੀ ਉਹ ਕੰਮ ਕਰਦੀ ਹੈ। ਉਸੇ ਤਰ੍ਹਾਂ ਦੀ ਇਹ ਟੀਮ ਬਣਾਉਣ ਦਾ ਜਿਹੜਾ ਆਦੇਸ਼ ਆ, ਜਿਹੜਾ ਲੈਟਰ ਹੈ, ਇਹ ਜ਼ਰੂਰ ਜਿਹੜੇ ਜਾਰੀ ਕੀਤੇ ਗਏ ਨੇ। ਸੋ ਇਹ ਮੈਂ ਤੁਹਾਨੂੰ ਪੰਜਾਬੀ ਵਿੱਚ ਜਿਹੜਾ ਲੈਟਰ ਇਹ ਜਾਰੀ ਹੋਇਆ, ਤੁਹਾਨੂੰ ਮੈਂ ਮੋਟਾ-ਮੋਟਾ ਇਹਦੇ ਬਾਰੇ ਦੱਸ ਦਿੰਦਾ ਕਿ ਉਹਦੇ ਵਿੱਚ ਲਿਖਿਆ ਗਿਆ ਜੁਆਇੰਟ ਸੈਕਟਰੀ ਵੱਲੋਂ ਕਿ ਦੇਸ਼ ਦੀ ਪੱਛਮੀ ਸਰਹੱਦ ਤੇ ਜਿਹੜੀ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਸੋ ਦੇਸ਼ ਦੇ ਜਿਹੜੀ ਸਿਵਲ ਡਿਫੈਂਸ ਹੈ, ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ। ਸੋ ਇਹਦੇ ਵਾਸਤੇ ਸਿਵਲ ਡਿਫੈਂਸ ਗਤੀਵਿਧੀਆਂ ਵਿੱਚ ਭਰਤੀ ਕਰਨ ਲਈ ਸਾਬਕਾ ਫੌਜੀਆਂ ਨੂੰ ਵਲੰਟੀਅਰ ਦੇ ਤੌਰ ਤੇ ਜਿਹੜਾ ਲਾਮਬੱਧ ਆ, ਉਹ ਕੀਤਾ ਜਾਣਾ ਚਾਹੀਦਾ। ਵਰਤਮਾਨ ਸਮੇਂ ਦੇ ਵਿੱਚ ਜਿਹੜਾ ਦੇਸ਼ ਦੇ 244 ਜ਼ਿਲ੍ਹਿਆਂ ਵਿੱਚ ਇਹ ਜਿਹੜੀ ਕਾਰਵਾਈ ਚੱਲ ਰਹੀ ਹੈ, ਸੋ ਆਉਣ ਵਾਲੇ ਸਮੇਂ ਵਿੱਚ ਉਹ ਕਹਿੰਦੇ ਨੇ ਸ਼ਾਂਤੀ ਦੇ ਸਮੇਂ ਵੀ, ਜਦੋਂ ਲੜਾਈ ਬੰਦ ਵੀ ਹੋ ਜਾਂਦੀ ਹੈ, ਸੀਜ਼ਫਾਇਰ ਹੋ ਜਾਂਦਾ ਹੈ, ਤਾਂ ਉਦੋਂ ਵੀ ਜਿਹੜਾ ਇਹ ਸਿਵਲ ਡਿਫੈਂਸ ਔਰ ਯੁੱਧ ਦੇ ਸਮੇਂ ਸਿਵਲ ਦੇ ਵਿੱਚ ਜ਼ਿੰਮੇਵਾਰੀਆਂ, ਜ਼ਰੂਰੀ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਸਾਬਕਾ ਫੌਜੀਆਂ ਨੂੰ ਜਿਹੜਾ ਐਜ਼ ਏ ਵਲੰਟੀਅਰ ਤੌਰ ਤੇ ਉਹ ਭਰਤੀ ਕੀਤਾ ਜਾਣਾ ਚਾਹੀਦਾ। ਉਹਦੇ ਵਿੱਚ ਉਦਾਹਰਨ ਦਿੱਤੀ ਗਈ ਹੈ 1968 ਦੇ ਸਿਵਲ ਡਿਫੈਂਸ ਐਕਟ ਔਰ ਸਿਵਲ ਡਿਫੈਂਸ ਰੈਗੂਲੇਸ਼ਨ ਜਿਹੜਾ, ਉਹਦੇ ਬਾਰੇ ਉਦਾਹਰਨ ਦਿੱਤੀ ਗਈ ਹੈ ਕਿ ਕੁਦਰਤੀ ਆਫਤਾਂ ਜਾਂ ਦੂਜੇ ਦੇਸ਼ਾਂ ਦੇ ਨਾਲ ਹਥਿਆਰਬੰਦ ਟਕਰਾਅ ਜਾਂ ਐਮਰਜੈਂਸੀ ਦੀ ਸਹੂਲਤ ਵਿੱਚ ਜਿਹੜਾ ਸੰਵਿਧਾਨਕ ਤੌਰ ਤੇ ਦੇਸ਼ ਨੂੰ ਬਚਾਉਣ ਦੇ ਲਈ ਸਿਵਲ ਡਿਫੈਂਸ ਜਿਹੜੀ ਆਰਗੇਨਾਈਜੇਸ਼ਨ ਆ, ਉਹ ਤਿਆਰ ਕੀਤੀ ਜਾਣੀ ਚਾਹੀਦੀ ਹੈ। ਉਹਦੇ ਵਿੱਚ ਜਿਹੜੇ ਰੋਲ ਨਿਭਾਉਂਦੇ ਨੇ ਜਿਹੜੇ ਆਫੀਸਰ, ਉਹ ਡਿਸਟ੍ਰਿਕਟ ਦੇ ਕਲੈਕਟਰ, ਡੀਸੀ ਜਾਂ ਜ਼ਿਲ੍ਹਾ ਸੈਨਿਕ ਬੋਰਡ ਦੇ ਜਿਹੜੇ ਡਾਇਰੈਕਟਰ ਸਾਹਿਬ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਤੁਸੀਂ ਕੋਆਰਡੀਨੇਟ ਕਰਕੇ ਜ਼ਿਲ੍ਹੇ ਦੇ ਸਾਬਕਾ ਸੈਨਿਕਾਂ ਨੂੰ ਇੱਕ ਵਲੰਟੀਅਰ ਦੇ ਤੌਰ ਤੇ ਇੱਕ ਉਹਨਾਂ ਦੀ ਫੌਜ ਤਿਆਰ ਕਰਨੀ ਹੈ, ਜਿਹੜੇ ਆਪਣਾ ਕੰਮਕਾਰ ਕਰਦੇ ਰਹਿਣਗੇ, ਪਰ ਜਦੋਂ ਉਹਨਾਂ ਨੂੰ ਲੋੜ ਪੈਂਦੀ ਹੈ ਉਹ ਬੁਲਾਵੇ ਤੇ ਸਿਵਲ ਡਿਫੈਂਸ ਦੇ ਤੌਰ ਤੇ ਦੇਸ਼ ਦੀ ਅੰਦਰੂਨੀ ਹਾਲਤ ਦੇ ਵਿੱਚ ਕੋਈ ਤਣਾਅ ਨਾ ਹੋਵੇ, ਕੋਈ ਨੁਕਸਾਨ ਨਾ ਹੋਵੇ, ਉਹ ਉੱਥੋਂ ਦੀ ਲੋਕਲ ਪੁਲਿਸ ਦਾ ਸਾਥ ਦੇਣ ਦੇ ਲਈ ਤਾਂ ਉਹ ਜਿਹੜਾ ਸਾਬਕਾ ਫੌਜੀ ਵੀਰਾਂ ਨੂੰ ਭਰਤੀ ਕੀਤਾ ਜਾਵੇ ਸਿਰਫ ਐਜ਼ ਏ ਵਲੰਟੀਅਰ, ਨਾ ਕਿ ਉਹਨਾਂ ਨੂੰ ਨੌਕਰੀ ਦੇ ਤੌਰ ਤੇ ਭਰਤੀ ਕੀਤਾ ਜਾਣਾ। ਜਿਵੇਂ ਪੰਜਾਬ ਸਰਕਾਰ ਨੇ ਕੈਪਟਨ ਰਾਜ ਦੇ ਵਿੱਚ ਜੀਓਜੀ ਦੀ ਭਰਤੀ ਕੀਤੀ ਸੀ ਸਾਬਕਾ ਫੌਜੀਆਂ ਦੀ, ਉਹ ਟੈਂਪਰੇਰੀ ਭਰਤੀ ਕੀਤੀ ਸੀ, ਬਾਅਦ ਵਿੱਚ ਉਹਨਾਂ ਨੇ ਉਹਨਾਂ ਨੂੰ ਹਟਾ ਦਿੱਤਾ। ਸੋ ਇਹ ਕੋਈ ਭਰਤੀ, ਕੋਈ ਨੌਕਰੀ ਨਹੀਂ, ਇਹ ਸਿਰਫ ਐਜ਼ ਏ ਵਲੰਟੀਅਰ ਸੇਵਾਦਾਰ ਦੇ ਤੌਰ ਤੇ ਜਿਹੜਾ ਸਾਬਕਾ ਫੌਜੀ ਵੀਰਾਂ ਨੂੰ ਭਰਤੀ ਕਰਨ ਦਾ ਜਿਹੜਾ ਇਹ ਲੈਟਰ ਜਾਰੀ ਹੋਇਆ। ਔਰ ਉਹਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਜਿਹੜੇ ਸਾਬਕਾ ਫੌਜੀ ਵੀਰ ਨੇ, ਉਹ ਆਪ ਵੀ ਪਹਿਲ ਕਦਮੀ ਕਰਦੇ ਹੋਏ ਜ਼ਿਲ੍ਹਾ ਸੈਨਿਕ ਬੋਰਡ ਜਦੋਂ ਵੀ ਉਹ ਜਾਂਦੇ ਨੇ, ਉੱਥੋਂ ਪਤਾ ਕਰ ਸਕਦੇ ਨੇ ਕਿ ਸਿਵਲ ਡਿਫੈਂਸ ਦੀ ਜਿਹੜੀ ਇਨਰੋਲਮੈਂਟ ਚੱਲ ਰਹੀ ਹੈ, ਉਹਦੇ ਵਿੱਚ ਮੈਨੂੰ ਵੀ ਇਨਰੋਲ ਕੀਤਾ ਜਾਵੇ। ਉਹ ਆਪਣਾ ਨੰਬਰ ਦੇ ਸਕਦੇ ਨੇ ਕਿ ਹਾਲਾਂਕਿ ਹੁੰਦਾ ਸਾਰਾ ਕੁਝ ਉਹਨਾਂ ਦਾ, ਪਰ ਜੇ ਤੁਸੀਂ ਵਲੰਟੀਅਰ ਨੋਟ ਕਰਾਓਗੇ ਤਾਂ ਉਹਦਾ ਪ੍ਰਭਾਵ ਹੋਰ ਪੈਂਦਾ। ਸੋ ਸਾਬਕਾ ਫੌਜੀ ਵੀਰ ਜਿਹੜੇ ਆਪਣੇ ਦੇਸ਼ ਨੂੰ, ਆਪਣੀ ਮਿੱਟੀ ਨੂੰ, ਆਪਣੇ ਵਤਨ ਨੂੰ ਪਿਆਰ ਕਰਦੇ ਨੇ, ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਸੋ ਉਹ ਇਸ ਵਾਸਤੇ ਹਮੇਸ਼ਾ ਆਪਣੇ ਦੇਸ਼ ਦੀ ਰਾਖੀ ਵਾਸਤੇ ਤਿਆਰ ਰਹਿੰਦੇ ਵੀ ਨੇ ਤੇ ਰਹਿਣਾ ਵੀ ਚਾਹੀਦਾ। ਸੋ ਜੇ ਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜ਼ਿਲ੍ਹਾ ਸੈਨਿਕ ਬੋਰਡ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਫੌਜ ਵੱਲੋਂ ਸਿਵਲ ਡਿਫੈਂਸ ਵਲੰਟੀਅਰ ਦੇ ਤੌਰ ਤੇ ਐਨਰੋਲ ਹੋਣ ਦਾ ਕੋਈ ਉਹਨਾਂ ਨੂੰ ਸੁਨੇਹਾ ਮਿਲਦਾ, ਤਾਂ ਉਹਨਾਂ ਨੂੰ ਆਪ ਬੜੀ ਖੁਸ਼ੀ ਦੇ ਨਾਲ, ਜੇਕਰ ਉਹ ਜਾ ਸਕਦੇ ਨੇ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਤਾਂ ਉਹਨਾਂ ਨੂੰ ਇਹਦੇ ਵਿੱਚ ਪੂਰਾ ਜਿਹੜਾ ਯੋਗਦਾਨ ਪਾਉਣਾ ਚਾਹੀਦਾ। ਇਹ ਸਾਡਾ ਫਰਜ਼ ਵੀ ਬਣਦਾ, ਸਾਡੀ ਡਿਊਟੀ ਵੀ ਬਣਦੀ ਹੈ। ਸੋ ਇਹੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਕੋਈ ਕਿਸੇ ਦੀ ਪੈਨਸ਼ਨ ਬੰਦ ਨਹੀਂ ਹੋ ਰਹੀ। ਇਹ ਜਿਹੜਾ ਵਲੰਟੀਅਰ ਹੋ ਕੇ ਦੇਸ਼ ਲਈ ਕੰਮ ਕਰਨਾ ਹੁੰਦਾ, ਇਹ ਇੱਕ ਜਜ਼ਬਾ ਹੁੰਦਾ, ਇਹਦੇ ਵਾਸਤੇ ਕਿਸੇ ਨੂੰ ਮਜਬੂਰ ਨਹੀਂ ਕੀਤਾ ਜਾ ਸਕਦਾ। ਜੇ ਤੁਸੀਂ ਮਜਬੂਰ ਕਰਕੇ ਵਲੰਟੀਅਰ ਭਰਤੀ ਕਰੋਗੇ ਤਾਂ ਉਹ ਫਿਰ ਵਲੰਟੀਅਰ ਨਹੀਂ ਹੋਣੇ, ਉਹ ਮਜਬੂਰ ਲੋਕ ਹੋਣਗੇ। ਉਹ ਡਿਊਟੀ ਤਨਦੇਹੀ ਨਾਲ ਨਹੀਂ ਨਿਭਾਉਣਗੇ ਜਿਹੜੀ ਉਹਨਾਂ ਤੋਂ ਆਸਾ ਕੀਤੀ ਜਾ ਸਕਦੀ ਹੈ। ਸੋ ਇਹੀ ਮੈਂ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀ। ਵੱਧ ਤੋਂ ਵੱਧ ਹੋਰ ਵੀ ਆਪਣੇ ਸਾਬਕਾ ਫੌਜੀ ਵੀਰਾਂ ਨੂੰ ਦੱਸੋ ਕਿ ਕਦੇ ਵੀ ਜਿਹੜੀ ਦੇਸ਼ ਦੀ ਫੌਜ ਹੈ, ਜਿਹੜੀ ਦੇਸ਼ ਦੇ ਪ੍ਰਸ਼ਾਸਨ ਹੈ, ਉਹ ਸਾਬਕਾ ਫੌਜੀਆਂ ਨੂੰ ਮਜਬੂਰ ਨਹੀਂ ਕਰ ਸਕਦੀ, ਡਰਾ ਧਮਕਾ ਕੇ ਉਹਨਾਂ ਨੂੰ ਐਜ਼ ਏ ਵਲੰਟੀਅਰ ਭਰਤੀ ਨਹੀਂ ਕਰ ਸਕਦੀ। ਹਾਂ, ਪਿਆਰ ਦੇ ਨਾਲ ਆਪਣੇ ਦੇਸ਼ ਭਗਤੀ ਦੇ ਜਜ਼ਬੇ ਨੂੰ ਸਲਾਮ ਕਰਦੇ ਹੋਏ ਤੁਸੀਂ ਜ਼ਰੂਰ ਇਹੋ ਜਿਹੀਆਂ ਐਮਰਜੈਂਸੀ ਜੰਗ ਦੀਆਂ ਹਾਲਾਤਾਂ ਵਿੱਚ, ਜਦੋਂ ਕਿਤੇ ਐਸੇ ਹਾਲਾਤ ਬਣਦੇ ਨੇ, ਤੁਸੀਂ ਆਪਣੀਆਂ ਸੇਵਾਵਾਂ ਜ਼ਰੂਰ ਦੇ ਸਕਦੇ ਹੋ ਔਰ ਦੇਣੀਆਂ ਵੀ ਚਾਹੀਦੀਆਂ ਨੇ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।